ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭੈਣਾਂ ਦੀ ਸੱਥ ਵਿੱਚ ਅਸੀਂ ਅੱਜ ਫਿਰ ਗੱਲਾਂ ਦਾ ਕੜਾਹ ਲੈ ਕੇ ਹਾਜ਼ਰ ਆ।
ਹਾਂਜੀ, ਸਾਡੇ ਭੈਣਾਂ ਦੀ ਸੱਥ ਪ੍ਰੋਗਰਾਮ ਦੇ ਵਿੱਚ ਭੈਣ ਸਰਬਜੀਤ ਕੌਰ ਢਿੱਲੋਂ, ਭੈਣ ਵੀਰਪਾਲ ਕੌਰ ਸਿੱਧੂ, ਜੀ ਆਇਆਂ ਨੂੰ ਜੀ। ਸਾਡੇ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਦੱਸ ਰਹੇ ਹਾਂ ਕਿ ਭੈਣਾਂ 2000 ਦੇ ਤੋਂ ਬਾਅਦ ਕਿਹੜੀ ਭੈਣ ਦਾ ਕਿਸ ਮਾਹੌਲ ਦੇ ਵਿੱਚ ਵਿਆਹ ਹੋਇਆ ਸੀਗਾ। ਸੋ ਅੱਜ ਅਸੀਂ ਆਪਣੀਆਂ ਭੈਣਾਂ ਨਾਲ ਹੀ ਗੱਲਬਾਤ ਕਰਾਂਗੇ। ਭੈਣ ਵੀਰਪਾਲ ਕੌਰ ਸਿੱਧੂ, ਤੁਸੀਂ ਆਪਣੇ ਵਿਆਹ ਬਾਰੇ ਦੱਸੋ ਕਿ ਕਿਸ ਮਾਹੌਲ ਦੇ ਵਿੱਚ ਤੁਹਾਡਾ ਵਿਆਹ ਹੋਇਆ ਸੀ?
ਮੇਰਾ ਵਿਆਹ 2001 ਚ ਹੋਇਆ ਸੀਗਾ।
ਹਾਂਜੀ।
ਤੇ ਮੈਂ ਭੈਣੇ ਸੁਣਾਉਣੀ ਆ ਤੁਹਾਨੂੰ ਆਪਦੇ ਵਿਆਹ ਦੀ ਗੱਲ।
ਜ਼ਰੂਰ।
ਹਾਂਜੀ।
ਕਿਉਂਕਿ ਮੈਨੂੰ ਤਾਂ ਮਤਲਬ ਉਦੋਂ ਮੈਨੂੰ 21ਵਾਂ ਸਾਲ ਸਟਾਰਟ ਹੋਇਆ ਸੀਗਾ ਹਜੇ।
ਹਾਂਜੀ।
ਤਾਂ ਮੇਰੇ ਹਜੇ ਮਤਲਬ ਮੈਂ ਪੜ੍ਹ ਹੀ ਰਹੀ ਸੀਗੀ ਤਾਂ ਮਤਲਬ ਰਿਸ਼ਤਾ ਆਇਆ ਹਨਾ।
ਹਾਂਜੀ।
ਤੇ ਮੇਰੇ ਪਾਪਾ ਹਜੇ ਵੀ ਰਿਸ਼ਤਾ ਕਰਨ ਦੇ ਹੱਕ 'ਚ ਨਹੀਂ ਸੀਗੇ।
ਹਾਂਜੀ।
ਤੇ ਉਹ ਕਹਿੰਦੇ ਵੀ ਹਜੇ ਰੁੱਕ ਕੇ ਕਰਾਂਗੇ, ਤਾਂ ਰਿਸ਼ਤਾ ਹੀ ਕੋਈ ਐਦਾਂ ਦੇ ਬੰਦਾ ਲੈ ਕੇ ਆਇਆ ਵੀ ਉਹ ਕਹਿੰਦੇ ਵੀ ਮਤਲਬ ਤੁਸੀਂ ਇੱਕ ਵਾਰੀ ਦੇਖ ਦਿਖਾਈ ਕਰਕੇ ਦੇਖ ਲਓ, ਜੇ ਕਰਨਾ ਹੋਇਆ ਕਰ ਦਿਓ, ਨਹੀਂ ਤਾਂ ਨਾ ਸਹੀ, ਹਨਾ।
ਹਾਂਜੀ।
ਤਾਂ ਮੈਨੂੰ ਇੱਥੇ ਕਾਲਜ 'ਚੋਂ ਹੀ ਮੇਰੇ ਪਾਪਾ ਮੈਨੂੰ ਕਾਲਜ 'ਚੋਂ ਲੈਣ ਆ ਗਏ ਤੇ ਉੱਥੋਂ ਹੀ ਕਿਸੇ ਦੇ ਮੇਰੇ ਸਾਡੇ ਰਿਲੇਟਿਵ ਸੀਗੇ ਇੱਥੇ ਬਠਿੰਡੇ ਰਹਿੰਦੇ, ਤੇ ਉਹਨਾਂ ਦੇ ਘਰ ਹੀ ਮੇਰੀ ਦੇਖ ਦਿਖਾਈ ਹੋਈ।
ਹਾਂਜੀ। ਅੱਛਾ।
ਤੇ ਬਸ ਉਹ ਇਹੋ ਜਿਹੀ ਦੇਖ ਦਿਖਾਈ ਹੋਈ ਵੀ ਉੱਥੇ ਹੀ ਮਤਲਬ ਮੇਰਾ ਗੁੜ ਨਾਲ ਹੀ ਸ਼ਗਨ ਪਾਤਾ।
ਅੱਛਾ।
ਗੁੜ ਨਾਲ ਹੀ ਗੁੜ, ਮਤਲਬ ਗੁੜ ਦੀ ਰੋੜੀ ਮਤਲਬ ਮੂੰਹ 'ਚ ਪਾ ਕੇ, ਹਨਾ।
ਹਾਂਜੀ।
ਤੇ 11 ਦਿਨਾਂ ਤੇ ਮੇਰੀ ਮੈਰਿਜ ਫਿਕਸ ਕਰਤੀ।
ਤੇ ਭੈਣ, ਤੁਹਾਡਾ ਵਿਆਹ ਘਰੇ ਹੋਇਆ ਸੀਗਾ ਫਿਰ ਕਿ?
ਮੇਰਾ ਮੈਰਿਜ ਬਿਲਕੁਲ ਹੀ ਪੇਂਡੂ ਮਤਲਬ ਸੱਭਿਆਚਾਰ ਦੇ ਅਕੋਰਡਿੰਗ ਹੀ ਹੋਇਆ, ਘਰੇ ਹੀ। ਮਤਲਬ 2 ਦਿਨ ਪਹਿਲਾਂ ਕੜਾਹੀ ਚੜੀ ਤੇ ਫਿਰ ਇੱਕ ਦਿਨ ਪਹਿਲਾਂ ਸ਼ਗਨ ਪਾਉਣ ਆਏ।
ਅੱਛਾ। ਹਾਂਜੀ।
ਫਿਰ ਤੀਜੇ ਦਿਨ ਜਿਵੇਂ ਮੇਰੇ ਆਨੰਦ ਕਾਰਜ ਸੀ, ਉਹ ਵੀ ਘਰੇ ਹੀ ਟੈਂਟ ਲਗਾ ਕੇ ਕੀਤੇ।
ਅੱਛਾ।
ਤੇ ਬਿਲਕੁਲ ਹੀ ਮਤਲਬ ਦੇਸੀ ਤਰੀਕੇ ਨਾਲ ਹੋਈ ਮੇਰੀ ਮੈਰਿਜ।
ਦੇਸੀ ਤਰੀਕੇ ਵੀ।
ਹਾਲਾਂਕਿ ਬਰਾਤ ਮੇਰੀ ਸ਼ਹਿਰੀ ਸੀਗੀ ਸਾਰੀ
ਅੱਛਾ।
ਅੱਛਾ।
ਇੱਥੋਂ, ਪਰ ਮੇਰਾ ਵਿਆਹ ਮਤਲਬ ਪਿੰਡ 'ਚ ਹੋਇਆ ਬਿਲਕੁਲ ਘਰੇ।
ਹਾਂਜੀ।
ਪਿੰਡ ਚ ਹੋਇਆ।
ਮਤਲਬ ਸਾਡਾ ਘਰ ਕਾਫੀ ਖੁੱਲ੍ਹਾ ਹੈ ਤੇ ਘਰ 'ਚ ਹੀ ਮਤਲਬ ਬਹੁਤ ਵਧੀਆ ਟੈਂਟ ਲਗਾ ਕੇ ਘਰੇ ਮੈਰਿਜ ਹੋਈ ਹੈ ਮੇਰੀ।
ਹਾਂਜੀ। ਤੇ ਭੈਣੇ, ਉਦੋਂ ਡੀਜੇ ਲੱਗੇ ਹੁੰਦੇ ਸੀਗੇ?
ਨਾ, ਉਦੋਂ ਕੋਈ ਡੀਜੇ ਨਹੀਂ ਸੀ, ਨਾ ਡੀਜੇ ਸੀ, ਨਾ ਕੋਈ ਆਰਕੈਸਟਰਾ ਸੀ।
ਹਾਂ।
ਬਿਲਕੁਲ ਹੀ ਮਤਲਬ ਸਿੰਪਲ ਜਿਵੇਂ ਸਾਦਾ
ਸਾਦਾ ਵਿਆਹ।
ਤੇ ਹਾਂ, ਸਾਰਿਆਂ ਨੇ ਉਹੀ ਗਿੱਧਾ ਪਾ ਕੇ ਨੱਚ ਲਈਆਂ?
ਵਿਆਹ ਸੀਗਾ। ਬਸ ਐਂ ਆ ਵੀ ਘਰੇ ਮਤਲਬ ਜਿਵੇਂ ਉਹ ਡੈਕ ਵਗੈਰਾ ਲਗਾਏ ਹੁੰਦੇ ਸੀ।
ਹਾਂ।
ਤੇ ਬਾਕੀ ਤਾਂ ਬਰਾਤ ਮਤਲਬ ਜਿਵੇਂ ਗਈ, 10 ਵਜੇ ਬਰਾਤ ਗਈ ਸੀਗੀ।
ਅੱਛਾ।
ਉਦੋਂ ਬਾਅਦ ਰੋਟੀ ਸਟਾਰਟ ਹੋ ਗਈ।
ਹਾਂ।
ਪਹਿਲਾਂ ਆਨੰਦ ਕਾਰਜ ਹੋ ਗਏ, ਫਿਰ ਰੋਟੀ ਸਟਾਰਟ ਹੋ ਗਈ, ਬਸ ਮੁੜ ਕੇ ਗੁਰਦੁਆਰੇ ਫੇਰਾ ਪਾਉਣ ਚਲੇ ਗਏ।
ਅੱਛਾ।
ਤੇ 4 ਵਜੇ ਨੂੰ ਮੇਰੀ ਬਰਾਤ ਵਾਪਸ ਆ ਗਈ ਸੀਗੀ ਇੱਥੇ।
ਭੈਣੇ, ਕਿੰਨੀ ਉਮਰ ਸੀ ਜਦੋਂ ਤੁਹਾਡਾ ਵਿਆਹ ਹੋਇਆ?
ਮੇਰੀ 20 ਸਾਲ ਦੀ, 21ਵਾਂ ਸਟਾਰਟ ਹੋਇਆ ਸੀ ਹਜੇ ਮੈਨੂੰ।
ਅੱਛਾ, ਠੀਕ ਹੈ, ਠੀਕ।
ਹਾਂਜੀ, ਬਿਲਕੁਲ ਦੇਸੀ ਤਰੀਕੇ।
ਫਿਰ ਪੁਰਾਣੇ ਮਾਹੌਲ ਦੇ ਵਿੱਚ ਹੀ ਵਿਆਹ ਹੋਇਆ ਸੀਗਾ ਤੁਹਾਡਾ?
ਹਾਂ, ਬਿਲਕੁਲ ਹੀ ਦੇਸੀ, ਜਿਵੇਂ ਮਤਲਬ ਮੇਰੀ ਤਾਂ ਮੈਂ ਮਤਲਬ ਉਦੋਂ ਪਾਰਲਰ ਦਾ ਵੀ ਇੰਨਾ ਰਿਵਾਜ ਨਹੀਂ ਸੀਗਾ।
ਹਾਂ।
ਹਾਂ।
ਬਟ ਮੈਂ ਧੱਕੇ ਨਾਲ ਵੀ ਮੈਂ ਤਾਂ ਪਾਰਲਰ ਤੋਂ ਤਿਆਰ ਹੋਣਾ ਹੈ, ਤਾਂ ਪਾਰਲਰ ਵਾਲੀ ਵੀ ਘਰੇ ਹੀ ਲੈ ਕੇ ਆਂਦੀ
ਅੱਛਾ।
ਅੱਛਾ।
ਸੀਗੀ ਤੇ ਘਰੇ ਆ ਕੇ ਸਵੇਰੇ ਉਹਨੇ ਮੈਨੂੰ ਤਿਆਰ ਕੀਤਾ।
ਅੱਛਾ, ਅੱਛਾ। ਹਾਂਜੀ, ਹਾਂ। ਸੂਟ 'ਚ ਆਨੰਦ ਹੋਏ ਸੀ ਭੈਣੇ ਤੁਹਾਡੇ?
ਨਹੀਂ, ਪਾਇਆ ਮੈਂ ਲਹਿੰਗਾ ਸੀ ਕਿਉਂਕਿ ਮੈਨੂੰ ਉਦੋਂ ਸਟਾਰਟਿੰਗ ਹੀ ਸੀਗੀ,
ਅੱਛਾ।
ਹੂੰ।
ਬਟ ਇਹ ਮੇਰੀ ਮਤਲਬ ਫਸਟ ਚੁਆਇਸ ਸੀਗੀ, ਮੈਂ ਲਹਿੰਗਾ ਤਾਂ ਜ਼ਰੂਰ ਪਾਉਣਾ ਤੇ ਪਾਰਲਰ ਤੋਂ ਤਿਆਰ ਹੋਣਾ ਹੈ।
ਤਿਆਰ ਹੋਣਾ।
ਅੱਛਾ ਅੱਛਾ।
ਹਾਂ, ਹਜੇ ਘਰ ਦੇ ਮੇਰੇ ਤਾਇਆ ਜੀ ਥੋੜੇ ਜਿਹੇ ਮਤਲਬ ਜਿਵੇਂ ਪਿੰਡਾਂ 'ਚ ਹੁੰਦੇ ਆ ਨਾ ਥੋੜੇ ਜਿਹੇ ਬਜ਼ੁਰਗ, ਵੀ ਨਹੀਂ, ਹਾਂ ਸਖਤ ਹੁੰਦੇ ਨੇ, ਵੀ ਪਾਰਲਰ ਤੋਂ ਨਹੀਂ ਤਿਆਰ ਹੋਣਾ,
ਹਾਂ, ਥੋੜੇ ਸਖਤ ਹੁੰਦੇ ਆ।
ਹਾਂ, ਕਰਾਉਣੀ।
ਥਰੈਡਿੰਗ ਨਹੀਂ ਕਰਾਉਣੀ।
ਕਰਾਉਣੀ।
ਬਟ ਮੈਂ ਸਾਰਾ ਕੁਝ ਕਰਵਾਇਆ ਸੀ ਵੀ ਜੇ ਤੁਸੀਂ ਮੇਰੀ ਇੰਨੀ ਜਲਦੀ ਮੈਰਿਜ ਕਰ ਰਹੇ ਹੋ ਤਾਂ ਮੈਂ ਇਹ ਤਾਂ ਸਾਰਾ ਕੁਝ ਕਰਾਉਂਗੀ।
ਅੜੀ ਨਾਲ ਕਰਵਾ ਗਏ ਨਾ।
ਅੜੀ ਨਾ ਨਹੀਂ, ਮਨ ਦੀ ਰੀਝ ਸੀ ਪੂਰੀ ਕਰ
ਅੜੀ ਨਾਲ।
ਮਨ ਦੀ ਰੀਝ
ਲਈ।
ਵਧੀਆ ਕੀਤਾ।
ਸੀਗੀ ਵੀ ਮੈਂ ਲਹਿੰਗਾ ਵੀ ਪਾਉਣਾ।
ਹਾਂ, ਤੇ ਬਹੁਤ ਸੋਹਣਾ ਹੋਇਆ ਤੁਹਾਡਾ ਵਿਆਹ ਤਾਂ ਹਨਾ, ਵੀ ਕਹਿਣ ਦਾ ਭਾਵ ਜਿਵੇਂ ਤੁਸੀਂ ਚਾਹੁੰਦੇ ਸੀ ਉਵੇਂ ਹੋ ਗਿਆ।
ਹਾਂ। ਹਾਂ, ਵਿਆਹ ਬਹੁਤ ਸੋਹਣਾ ਹੋਇਆ। ਉਵੇਂ ਹੋ ਗਿਆ ਤੇ ਨਿਭ ਵੀ ਬਹੁਤ ਸੋਹਣਾ ਰਿਹਾ।
ਆਹ ਸਭ ਤੋਂ ਵਧੀਆ।
ਹਾਂ, ਕਿਉਂਕਿ ਮੇਰੇ ਮਤਲਬ ਹਸਬੈਂਡ ਜਦੋਂ ਮਤਲਬ ਨਾ ਮੇਰੇ ਪਾਪਾ ਦੀ ਨੇਚਰ ਦਾ ਹੀ ਨਹੀਂ ਮਿਲੇ ਨੇ ਮੈਨੂੰ, ਜਿੱਦਾਂ
ਹਾਂ, ਸਹੀ ਗੱਲ ਹੈ। ਅੱਛਾ।
ਅੱਛਾ।
ਮੇਰੇ ਪਾਪਾ ਨੇ ਮੈਨੂੰ ਰੱਖਿਆ ਸੀ, ਮੇਰੇ ਹਸਬੈਂਡ ਨੇ ਵੀ ਮੈਨੂੰ ਉੱਦਾਂ ਹੀ ਰੱਖਿਆ।
ਲੈ ਭੈਣੇ, ਇਹ ਤਾਂ ਕਰਮਾਂ ਵਾਲੀਆਂ ਆ ਤੁਸੀਂ ਹਨਾ।
ਉਵੇਂ ਹੀ ਰੱਖਿਆ ਵਾ। ਇਹ ਸਭ ਤੋਂ ਜ਼ਿਆਦਾ ਰੀਝ ਧੀਆਂ ਦੀ ਇਹੀ ਹੁੰਦੀ ਹੈ ਵੀ ਸਾਡੇ ਬਾਪ ਵਰਗਾ ਹੀ ਹੋਵੇ।
ਹਾਂਜੀ। ਹਾਂਜੀ।
ਵਾਹ ਵਰਗਾ
ਹਾਂਜੀ, ਜਦੋਂ ਡੋਲੀ ਤੁਰਦੀ ਹੈ ਨਾ, ਮੇਰੇ ਪਾਪਾ ਨੇ
ਬਾਬਾ ਵਰਗਾ ਹੋਵੇ।
ਹਾਂ।
ਮਤਲਬ ਇੱਕੋ ਹੀ ਗੱਲ ਕਹੀ ਸੀ ਮੇਰੇ ਹਸਬੈਂਡ ਨੂੰ ਵੀ ਅੱਜ ਤੋਂ ਬਾਅਦ ਮਤਲਬ ਮੇਰੀ ਅਮਾਨਤ ਤੁਹਾਡੇ ਪੱਲੇ ਆ, ਹਨਾ।
ਹਾਂ।
ਹਾਂ।
ਤਾਂ ਮੇਰੇ ਹਸਬੈਂਡ ਨੇ ਉਸ ਚੀਜ਼ ਦੀ ਪੂਰੀ ਲਾਜ ਰੱਖੀ ਹੈ ਵੀ ਮੈਨੂੰ ਮਤਲਬ ਪੂਰੀ ਆਜ਼ਾਦੀ ਮਿਲੀ ਹੋਈ ਹੈ ਜਿਵੇਂ ਮੇਰੇ ਪੇਰੈਂਟਸ ਦੇ ਘਰੇ ਸੀਗੀ।
ਲਾਜ ਰੱਖੀ।
ਹਾਲਾਂਕਿ ਮੇਰੇ ਪੇਰੈਂਟਸ ਦੇ ਘਰੇ ਇੰਨੀ ਆਜ਼ਾਦੀ ਨਹੀਂ ਸੀ ਜਿੰਨੀ ਮੈਨੂੰ ਇੱਥੇ ਮਿਲੀ ਹੋਈ ਹੈ।
ਹਾਂ। ਇੱਥੇ
ਇੱਥੇ ਮਿਲੀ ਹੈ।
ਹਾਂ,
ਹਾਂ।
ਮਿਲੀ ਹੈਗੀ। ਨਹੀਂ, ਬਹੁਤ ਵਧੀਆ ਹੋਇਆ ਭੈਣੇ
ਬਹੁਤ ਵਧੀਆ।
ਹਾਂ।
ਤੁਹਾਡਾ ਸਫ਼ਰ ਤਾਂ ਬਹੁਤ ਵਧੀਆ, ਪਰਮਾਤਮਾ ਕਰੇ ਹਨਾ ਅੱਗੇ ਵੀ ਵਧੀਆ ਨਿਕਲੇ।
ਹਾਂਜੀ। ਹਾਂਜੀ।
ਵਧੀਆ ਹੀ ਨਿਕਲੇ।
ਹਾਂਜੀ ਹਾਂਜੀ।
ਹਾਂ।
ਕਹਿੰਦੇ ਹੁੰਦੇ ਨਾ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ
ਨੇ ਪੁੰਨ ਕੀਤੇ
ਹਾਂਜੀ।
ਤੇ ਰੱਬ ਨੇ ਬਣਾਈਆਂ ਜੋੜੀਆਂ।
ਤੇ ਰੱਬ ਨੇ ਬਣਾਈਆਂ ਜੋੜੀਆਂ।
ਸਹੀ ਗੱਲ।
ਹਾਂਜੀ ਹਾਂਜੀ, ਇਵੇਂ ਹੀ ਹੈ ਬਸ।
ਤੇ ਭੈਣ ਸਰਬ, ਤੁਸੀਂ ਕਾਹਤੋਂ ਚੁੱਪ ਬੈਠੇ? ਤੁਸੀਂ ਵੀ ਸੁਣਾ ਦਿਓ।
ਮੇਰੀ ਵੀ ਸੁਣ ਲਓ ਭੈਣਾ, ਇਹੀ ਮੇਰੀ ਕਹਾਣੀ ਹੈ।
ਹਾਂ। ਅੱਛਾ।
ਮੈਂ 2000 ਚ ਵਿਆਹ ਹੋਇਆ ਸੀ ਮੇਰਾ, ਉਮਰ ਮੇਰੀ 18 ਸਾਲ ਸੀ।
ਹੂੰ। ਅੱਛਾ।
ਤੇ ਬਸ ਵਿਆਹ ਕਿਹੜਾ ਕੋਈ ਅੱਗੇ ਜਿਵੇਂ ਦੇਖਾ ਦਿਖਾਈ ਵੀ ਘੱਟ ਹੀ ਕਰਾਂ, ਕੁੜੀਆਂ ਤਾਂ ਆਪਾਂ ਨੂੰ ਪੁੱਛਦੇ ਹੀ ਨਹੀਂ ਸੀ।
ਹਾਂ।
ਹਾਂਜੀ।
ਹਾਂ।
ਠੀਕ ਹੈ, ਬਸ ਆਏ ਸੀ ਮੈਨੂੰ ਦੇਖਣ ਤੇ ਕਹਿੰਦੇ ਵੀ ਅਸੀਂ ਤਾਂ ਲੈ ਕੇ ਹੀ ਜਾਣਾ।
ਹਾਂ। ਅੱਛਾ, ਸੋਹਣੀ ਵਾਲੀ ਸੀ ਨਾ ਭੈਣ।
ਤੇ ਕਿਵੇਂ ਹੀ ਲਾ ਲਓ ਜੀ, ਬਸ ਇਹ ਆਏ ਸੀ 8-10 ਜਾਣੇ, ਮੈਨੂੰ ਬਸ ਆਨੰਦ ਮੇਰੇ ਦੇਤੇ ਸੀਗੇ, ਸੂਟ ਮੇਰੇ ਸਿੰਪਲ ਹੀ ਸੀ,
ਅੱਛਾ। ਹਾਂ।
ਹਾਂ।
ਪਾਇਆ ਉਹ ਰੈੱਡ ਕਲਰ ਦਾ ਸੀਗਾ,
ਹਾਂ।
ਅੱਛਾ।
ਬਸ ਉਸੇ 'ਚ ਹੀ ਖੁੱਲ੍ਹਾ ਜਿਹਾ ਜਿਵੇਂ ਅੱਗੇ ਕਹਿੰਦੇ ਹੁੰਦੇ ਸੀ ਉਹ ਚੀਜ਼ ਸੀ,
ਹਾਂ।
ਹਾਂ।
ਬਸ ਉਹ ਲੈ ਗਏ।
ਅੱਛਾ।
ਅੱਛਾ, ਇੰਨੀ ਛੇਤੀ ਸੂਟ ਦਾ ਨਾਪ ਦਿੱਤਾ ਗਿਆ ਫਿਰ?
ਤੇ ਫਿਰ ਮੈਨੂੰ ਨਾ ਜੀ ਨਾਪ ਕਿਹੜੇ ਦੇਣੇ ਸੀ ਉਦੋਂ, ਮੇਰੇ ਭੂਆ ਜੀ ਸੀਗੇ, ਉਹ ਮੈਥੋਂ ਥੋੜ੍ਹੇ ਜਿਹੇ ਭਾਰੇ ਸੀ, ਉਹ ਆਪਦੇ ਨਾਪ ਦਾ ਲੈ ਆਏ,
ਹਾਂ। ਹਾਂ। ਅੱਛਾ।
ਅੱਛਾ।
ਬਸ ਉਹ ਮੇਰੇ ਖੁੱਲ੍ਹਾ ਜਿਹਾ ਸੀਗਾ, ਉਵੇਂ ਪਾਤਾ ਨੰਦਾਂ ਤੇ।
ਪਹਿਲਾਂ ਤਾਂ ਬੁੜੀਆਂ ਐਂ ਕਰਦੀਆਂ ਹੁੰਦੀਆਂ ਸੀ ਹਨਾ, ਵੀ ਮੇਰੇ ਵਰਗੀ ਹੈਗੀ ਆ, ਆਪਦਾ ਹੀ ਨਾਪ ਦੇ ਸਵਾ ਲਾ।
ਹਾਂ। ਹਾਂ।
ਅੱਗੇ ਨੰਦਾਂ ਤੇ ਪਾਉਂਦੇ ਵੀ ਅੱਗੇ ਘੁੰਡ ਦੇ ਕਢਾ ਕੇ,
ਕਢਾ ਕੇ, ਹਾਂ।
ਕਢਾ ਕੇ ਸੀ।
ਹਾਂ
ਹਾਂ।
ਅੱਗੇ ਫਿਟਿੰਗ ਕਿਹੜੀਆਂ ਪਾਉਂਦੀਆਂ ਸੀ ਭੈਣੇ ਹਨਾ
ਕਿਹੜੇ ਪਾਉਂਦੇ ਸੀਗੇ ਜੀ, ਕੋਈ
ਹਾਂ।
ਉਦੋਂ ਤਾਂ।
ਥਰੈਡਿੰਗ ਨਹੀਂ, ਕੋਈ ਕੁਛ ਨਹੀਂ, ਬਸ ਘੁੰਡ ਕਢਾ ਕੇ ਪਾਤਾ। ਉਸ ਤੋਂ ਬਾਅਦ ਮੈਂ ਅੱਜ ਤੱਕ ਕਦੇ ਘੁੰਡ ਨਹੀਂ ਕੱਢਿਆ।
ਹਾਂ।
ਹਾਂ।
ਘੁੰਡ ਕੱਢ ਕੇ ਪਾਤਾ, ਵਿਆਹ ਵੇਲੇ ਕੱਢ ਲਿਆ।
ਵਿਆਹ ਵੇਲੇ ਕੱਢ ਲਿਆ।
ਠੀਕ ਹੈ, ਐਲਬਮ ਵਗੈਰਾ ਕੁਛ ਵੀ ਉਹਦੇ ਵਿੱਚ ਸਾਰਿਆਂ ਚੋਂ ਘੁੰਡ ਪੂਰਾ ਕੱਢਿਆ ਹੋਇਆ, ਐਂ ਵੀ
ਕੱਢਿਆ ਹੋਇਆ।
ਅੱਛਾ।
ਕੁਛ ਨਹੀਂ ਦੇਖ ਰਿਹਾ ਮੂੰਹ
ਦੇਖ ਲਿਆ।
ਭਾਵੇਂ ਕਿਸੇ ਹੋਰ ਨੂੰ ਬਿਠਾ ਲੈਂਦੇ।
ਜਮਾਂ ਵੀ। ਹੋਰ ਨੂੰ ਤਾਂ ਪਾਉਂਦੀ ਦੇਖਾ ਦਿਖਾਈ ਕੀਤੀ ਹੁੰਦੀ, ਉਹ
ਅੱਛਾ।
ਹਾਂ।
ਤੇ ਦੇਖ ਦਿਖਾਈ ਕੀਤੀ ਨਹੀਂ, ਬਸ ਉੱਦਾਂ ਹੀ ਉਹ ਨਾਲ ਦੀ ਨਾਲ ਹੀ ਬਸ ਹਾਂ ਵੀ ਪਸੰਦ ਆ ਸਾਨੂੰ, ਲੈ ਕੇ ਜਾਣੇ, ਬਸ ਆਨੰਦ ਹੋ ਗਈ।
ਹਾਂ। ਆਨੰਦ ਹੋ ਗਈ।
ਅੱਛਾ।
ਤੇ ਵੈਸੇ ਉਸ ਤੋਂ ਬਾਅਦ ਮੇਰਾ ਬਹੁਤ ਵਧੀਆ ਹੁਣ ਤੱਕ ਵੀ ਵਧੀਆ ਸਫ਼ਰ ਹੈ। ਜਿਵੇਂ ਇਹਨਾਂ ਦੇ ਮੈਨੂੰ 18ਵਾਂ ਸਾਲ ਲੱਗਿਆ ਸੀਗਾ ਜੀ।
ਕਿੰਨੀ ਉਮਰ ਸੀ ਤੁਹਾਡੀ ਭੈਣ? 18ਵਾਂ ਲੈ ਦੇਖ ਲੈ ਹਨਾ, ਜਵਾਨੀ ਵੇਲੇ ਹੀ ਤਾਂ ਵਿਆਹ ਕਰਤਾ ਹੈਗਾ
ਹਾਂਜੀ ਹਾਂਜੀ, ਨਹੀਂ
ਹਾਂ, ਜਦੋਂ।
ਕਿ।
ਨੌਲੇਜ ਹੀ ਨਹੀਂ ਸੀ ਉਦੋਂ ਜੀ ਕਿਸੇ ਚੀਜ਼ ਦੀ, ਵਿਆਹ ਦੀ ਤਾਂ ਨੌਲੇਜ ਹੈ ਹੀ ਨਹੀਂ ਸੀ ਵੀ ਕਿਵੇਂ ਹੁੰਦਾ ਅਗਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਸਮਝ ਹੈ।
ਹਾਂ।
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 ਤੇ ਬਸ ਅਨਭੋਲ ਜਿਹੇ ਸੀਗੇ।
ਅਨਭੋਲ ਜਿਹੇ ਸੀਗੇ।
ਤੇ ਉਹ ਪਰ ਮੈਨੂੰ ਵੀ ਭੈਣ ਦੇ ਕਹਿਣ ਵਾਂਗੂ ਹਸਬੈਂਡ ਵਧੀਆ ਉਸ ਸੁਭਾਅ ਦੇ ਮਿਲੇ,
ਅੱਛਾ।
ਹਾਂ,
ਜਿਵੇਂ ਪੇਕਿਆਂ 'ਚ ਘੱਟ ਖੁੱਲ੍ਹ ਸੀ, ਇੱਥੇ ਮੈਨੂੰ ਪੂਰੀ ਚੀਜ਼ ਦੀ
ਹਾਂ, ਪੂਰੀ ਖੁੱਲ੍ਹ ਮਿਲ
ਪੂਰੀ
ਆਜ਼ਾਦੀ ਆ ਜੀ,
ਗਈ।
ਗੱਲ ਮਿਲੀ।
ਹਾਂ, ਦਿਲ ਦੀਆਂ ਹੋ ਗਈਆਂ, ਦਿਲ ਦੀਆਂ ਹੋ ਗਈਆਂ
ਪੂਰੀ ਆਜ਼ਾਦੀ ਮਿਲ ਰਹੀ ਹੈ ਜੀ। ਹਾਂਜੀ, ਦਿਲ ਦੀਆਂ ਹੋ ਗਈਆਂ।
ਹਾਂ,
ਹਨਾ।
ਇੱਕ ਗੱਲੋਂ ਹੁਣ ਐਂ ਲੱਗਦਾ ਵੀ ਚਲੋ ਵਧੀਆ ਡਿਸੀਜਨ ਲਿਆ ਮਾਂ ਪਿਓ ਨੇ ਉਦੋਂ।
ਹਾਂ, ਉਹਨਾਂ ਟਾਈਮਾਂ 'ਚ
ਇਸੇ ਕਰਕੇ ਭੈਣਾਂ ਦੇ ਪ੍ਰੋਗਰਾਮ ਵਿੱਚ ਤੁਸੀਂ ਹਾਜ਼ਰੀ ਦੇਤੀ ਹੈ।
ਹਾਂਜੀ, ਉਹਨਾਂ ਟਾਈਮਾਂ 'ਚ। ਹਾਂਜੀ ਹਾਂਜੀ ਹਾਂਜੀ।
ਦੇਤੀਆਂ। ਤੁਸੀਂ ਭੈਣੇ ਸਾਡੇ ਪ੍ਰੋਗਰਾਮ ਦੇਖਦੀਆਂ ਹੁੰਦੀਆਂ ਆਈਆਂ, ਤਾਂ ਹੀ ਤੁਸੀਂ ਆਖਿਆ।
ਹਾਂਜੀ, ਦੇਖਦੇ ਹੁੰਦੇ ਆ ਭੈਣੇ, ਤਾਂ ਹੀ ਅੱਜ ਮਨ ਕੀਤਾ ਵੀ ਅਸੀਂ ਵੀ
ਹਾਂ
ਫੇਰ ਤਾਂ ਕਈ ਕਈ ਭੈਣਾਂ ਫੇਰ ਤਾਂ ਇਹ ਤੁਹਾਡੇ ਵਾਂਗੂ ਹੋਰ ਵੀ ਸਾਡੇ ਨਾਲ ਆਉਣਗੇ ਨਾਲ
ਸ਼ਾਮਲ ਹੋ ਕੇ ਜਾ ਕੇ।
ਹਾਂ,
ਵੀ ਅਸੀਂ
ਹਾਂਜੀ ਹਾਂਜੀ, ਤਾਂ ਹੀ ਆਇਆ ਹੋਇਆ ਨਾ ਵੀ ਅਸੀਂ ਵੀ ਸ਼ਾਮਲ ਹੋ ਜਾਈਏ ਜਾ ਕੇ।
ਬਿਲਕੁਲ।
ਹੱਡ ਬੀਤੀ। ਭੈਣੇ ਤੁਹਾਡਾ ਬਹੁਤ ਬਹੁਤ
ਹਾਂ
ਹਾਂਜੀ,
ਧੰਨਵਾਦ, ਤੁਸੀਂ ਆਏ ਹਨਾ।
ਹਾਂ ਹਾਂ।
ਹੁਣ ਤੁਸੀਂ ਵੀ ਦੱਸੋ ਭੈਣ ਆਪਣਾ।
ਹੁਣ ਮੈਂ ਵੀ ਦੱਸਾਂ ਭੈਣ।
ਚੱਲ ਵੀਰਪਾਲ।
ਭੈਣੇ ਮੇਰਾ ਸੁਣ ਵਿਆਹ ਦਾ, ਮੈਨੂੰ ਤਾਂ ਨਾ 20 ਦਿਨ ਹੋ ਗਏ ਸੀ ਟਾਈਫਾਇਡ ਹੋਇਆ ਪਿਆ ਸੀ ਤੇ ਬਿਮਾਰ ਪਈ ਸੀ, ਤੇ ਮੇਰਾ ਨਾ ਬਾਪੂ ਵੇਖਣ ਗਿਆ ਤੇ ਬਾਪੂ ਇਕੱਲਾ ਹੀ ਵੇਖ ਆਇਆ ਮੇਰਾ।
ਅੱਛਾ ਜੀ, ਬਿਮਾਰ ਵੀ ਪਏ ਸੀ।
ਅੱਛਾ।
ਤੇ ਮੈਨੂੰ ਤਾਂ ਦੱਸਿਆ ਹੀ ਨਾ ਪਰਿਵਾਰ ਨੂੰ ਕਿਸੇ ਨੂੰ, ਨਾ ਮੰਮੀ ਨੂੰ, ਨਾ ਡੈਡੀ ਨੂੰ, ਨਾ ਬੇਬੇ ਨੂੰ ਵੀ ਮੈਂ ਮੁੰਡਾ ਵੇਖਣ ਜਾਣਾ।
ਹਾਂ ਹਾਂ
ਤੇ ਭਈ ਜਦੋਂ ਮੁੰਡਾ ਵੇਖ ਆਇਆ ਤੇ ਆ ਕੇ ਆਥਣੇ ਜੇ ਬਾਪੂ ਕਹਿੰਦਾ ਭਈ ਮੈਂ ਤਾਂ ਮੁੰਡਾ ਵੇਖਿਆ, ਸਵੇਰੇ ਵੇਖਣ ਵਾਲੇ ਆਉਣਗੇ।
ਹਾਂ
ਅੱਛਾ ਜੀ।
ਹਾਂ।
ਤੇ ਮੈਂ ਤਾਂ 20 ਦਿਨਾਂ ਦਾ ਕੁਛ ਖਾਵਾਂ ਨਾ ਪੀਵਾਂ ਨਾ, ਉਲਟੀਆਂ ਲੱਗੀਆਂ ਪਈਆਂ ਹੈ। ਤੇ ਮੈਨੂੰ ਮੰਮੀ ਮੇਰੀ ਕਹਿੰਦੀ ਕੁੜੇ ਤਾਂ ਕੱਲ ਨੂੰ ਤੈਨੂੰ ਵੇਖਣ ਵਾਲਿਆਂ ਨੇ ਆਉਣਾ ਤੇ ਨਹਾ ਨੂਹ ਲਾ।
ਹਾਂ,
ਤੇ ਮੈਂ ਕਿਹਾ ਨਹਾਉਣ ਨੂੰ ਕੀ ਹੈ, ਜਿਹਨੇ ਲੈਣਾ ਆਈ
ਆਈਂ ਦੇਖ ਜਾ, ਆਈਂ ਦੇਖ ਜਾਣਾ।
ਹੈ ਮੈਂ ਤੂੰ ਕਦੇ ਤੂੰ ਨਹਾਤੀ ਵੀ ਨਹੀਂ।
ਉਹ ਮਗਰੋਂ ਨਹਾ ਲਾਂਗੇ।
ਇਕੱਠੇ ਨਹਾ ਲਾਂਗੇ ਵਿਆਹ ਹੋ ਗਿਆ।
ਵੀ ਜਿਹਨੇ ਪਸੰਦ ਕਰਨਾ ਉਹਨੇ ਤਾਂ ਕਰ ਹੀ ਲੈਣਾ।
ਤੇ ਭੈਣੇ ਮੁੜ ਕੇ ਤੇ ਮੇਰੇ ਅਗਲੇ ਦਿਨ ਵੇਖਣ ਵਾਲੇ ਆ ਗਏ ਤੇ ਮੈਨੂੰ ਤਾਂ ਮੇਰੀ ਭਾਬੀ ਨੇ 20 ਦਿਨਾਂ ਤੋਂ ਨਵਾਤਾ, ਸਿਰ ਨਵਾਤਾ ਉਹਨਾਂ ਨੇ ਲੱਸੀ ਨਾਲ ਰਗੜ ਰਗੜ ਕੇ
ਹਾਂ ਹਾਂ। ਹਾਏ ਹਾਏ,
ਹਾਂ, ਅੱਗੇ ਤਾਂ ਭੈਣ ਲੱਸੀਆਂ ਨਾਲ ਹੀ ਨਹਾਉਂਦੇ ਸੀ, ਕਿਹੜਾ ਸ਼ੈਂਪੂ ਹੁੰਦੇ ਸੀ, ਅੱਜ
ਲੱਸੀ। ਹਾਂ, ਤੇ
ਸ਼ੈਂਪੂ ਹੁੰਦੇ ਸੀ।
ਕੱਲ੍ਹ ਹੀ ਆਪਾਂ ਉਹ ਕਰਦੇ ਹਾਂ ਨਾ।
ਸਿੱਧੀ ਗੁੱਤ ਕਰਤੀ ਭੈਣੇ ਉਹਨੇ ਕੱਸ ਕੇ ਪੂਰੀ
ਉੜ ਕੇ
ਹਾਂ।
ਜੇ ਗੁੱਤ ਕਰਤੀ। ਤੇ ਮੈਂ ਭਈ ਮੈਨੂੰ ਲੈ ਗਏ ਤੇ ਸਾਡੇ ਨਾ ਪਿੰਡ ਦੇ ਵਿੱਚ ਵਿਚੋਲਣ ਸੀ ਜਿਹੜੀ, ਉਹਨਾਂ ਦੇ ਘਰੇ ਆਹ ਸ਼ਗਨ ਪਾਉਣਾ ਸੀਗਾ।
ਹਮ, ਹਾਂ
ਵੇਖਾ ਵਿਖਾਈ ਤੇ ਆ ਗਏ, ਵੇਖਣ ਵਾਲੇ ਆ ਗਏ ਤੇ ਭਈ ਮੈਨੂੰ ਵੀ ਬਿਠਾਤਾ ਜਾ ਕੇ।
ਹਾਂ
ਤੇ ਮੇਰਾ ਡੈਡੀ ਆਖੇ, ਕਹਿੰਦਾ ਮੈਂ ਤਾਂ ਨਹੀਂ ਕਰਨਾ ਹਾਲੇ ਕੁੜੀ ਦਾ ਰਿਸ਼ਤਾ, ਮੇਰੇ ਤਾਂ ਕੁੜੀ ਛੋਟੀ ਹੈਗੀ, ਮੈਂ ਤਾਂ ਹਾਲੇ ਕਰਨਾ ਨੀ ਗਾ ਵਿਆਹ।
ਹਾਂ ਹਾਂ
ਤੇ ਮੇਰੇ ਬਾਪੂ ਆਂਦਾ ਵੀ ਮੈਂ ਤਾਂ ਭਈ ਕਰੂੰਗਾ, ਮੈਨੂੰ ਤਾਂ ਮੁੰਡਾ ਪਸੰਦ ਲੱਗਿਆ, ਮੁੰਡਾ ਕੰਮ ਵਾਲਾ, ਨਸ਼ਾ ਨਹੀਂ ਪੱਤਾ ਨਹੀਂ ਕਰਦਾ, ਕੋਈ ਵਧੀਆ ਜ਼ਮੀਨ ਆਉਂਦੀ ਹੈ, ਮੈਂ ਤਾਂ ਰਿਸ਼ਤਾ ਕਰੂੰਗਾ ਹਨਾ।
ਹਾਂ ਹਾਂ।
ਤੇ ਭਾਈ ਮੇਰਾ ਬਾਪੂ ਕਹਿੰਦਾ ਵੀ ਭਾਈ ਮੈਂ ਤਾਂ ਸ਼ਗਨ ਪਾਊਂਗਾ। ਮੇਰਾ ਮਾਮਾ ਆਖੇ ਮੈਂ ਕੰਮ ਤੇ ਜਾਣਾ, ਛੇਤੀ ਕਰੋ ਪਾਓ ਸ਼ਗਨ।
ਉਹਨਾਂ ਨੂੰ ਆਦੇ ਕੰਮ ਦੀ ਹੋਈ।
ਕੰਮ ਦੀ ਆ ਗਈ।
ਕੰਮ ਦੀ ਹੋਈ ਤੇ ਭਾਈ ਕਰ ਕਰਾ ਕੇ ਸ਼ਗਨ ਪਾਤਾ ਹਨਾ ਉਹਨਾਂ ਨੇ।
ਹਾਂ
ਤੇ ਮੇਰਾ ਕੀ ਨਾਂ ਲੈਂਦੇ, ਜਦੋਂ ਸ਼ਗਨ ਪਾਤਾ ਤੇ ਸਾਰਿਆਂ ਨੇ ਖਾ ਪੀ ਲਿਆ ਤੇ ਘਰੇ ਆ ਗਏ। ਤੇ ਮੇਰੇ ਤਾਏ ਦਾ ਪੁੱਤ ਕਹਿੰਦਾ, ਜਦੋਂ ਮੇਰੇ ਡੈਡੀ ਨੇ ਉੱਥੇ ਆਖਿਆ ਵੀ ਭਾਈ ਮੇਰੇ ਕੋਲ ਤਾਂ ਇਕੱਲੀ ਕੁੜੀ ਹੈ, ਉਦੋਂ ਆਈ ਆਂਦੇ ਹੁੰਦੇ, ਮੇਰੇ ਕੋਲ ਤਾਂ
ਹਾਂ ਹਾਂ
ਹਾਂ, ਇਹੀ ਕਹਿੰਦੇ ਹੁੰਦੇ ਸੀ।
ਇਕੱਲੀ ਕੁੜੀ ਹੈ ਭਾਈ, ਦੇਣ ਲੈਣ ਨੂੰ ਕੁਛ ਨਹੀਂ, ਕੱਲ ਨੂੰ ਤੁਸੀਂ ਆਖੋਗੇ ਸਾਨੂੰ ਆਹ ਚਾਹੀਦਾ,
ਹਾਂ ਹਾਂ ਹਾਂ
ਹਾਂਜੀ।
ਤੇ ਨਹੀਂ, ਪਰ ਉਹਨਾਂ ਨੇ ਨਹੀਂ ਮੰਗਿਆ ਹੈਗਾ।
ਹਾਂ
ਤੇ ਭਾਈ ਮੇਰੇ ਤਾਏ ਦਾ ਮੁੰਡਾ ਛੋਟਾ ਛੋਟੇ ਸੀਗੇ ਉਦੋਂ, ਤੇ ਪਹਿਲਾ ਵਿਆਹ ਮੇਰਾ ਹੀ ਸੀਗਾ ਘਰ 'ਚ।
ਹਾਂ ਹਾਂ।
ਤੇ ਮੈਨੂੰ ਆ ਕੇ ਆਖਣ ਦੇ, ਉਹ ਗੀਤ ਉਦੋਂ ਚੱਲਿਆ ਜਿਹਾ ਸੀਗਾ ਕਿ ਸਾਨੂੰ ਦਾਜ ਵਾਜ ਦੀ ਲੋੜ ਨਹੀਂ, ਤੈਨੂੰ ਚੁੰਨੀ ਚਾੜ ਕੇ ਲੈ ਜਾਂਗੇ।
ਹਮ।
ਚੁੰਨੀ ਚੜਾਵਾ ਹੀ ਹੁੰਦਾ, ਸਹੀ ਗੱਲ ਹੈ ਜੀ,
ਹਾਂ ਹਾਂ
ਮੈਨੂੰ ਕਹਿੰਦੇ ਤੈਨੂੰ ਤਾਂ ਭੈਣੇ ਆਈ ਲੈ ਕੇ ਜਾਣਗੇ, ਸ਼ੁਕਰ ਹੈ ਸਾਡਾ ਖਰਚਾ ਬਚ ਗਿਆ, ਤੈਨੂੰ ਕੁਛ ਦੇਣਾ ਨਾ ਪਊਗਾ।
ਮੇਰਾ ਚੁੰਨੀ ਚੜਾਈ ਹੁੰਦਾ। ਹਾਂ।
ਹਾਂ।
ਤੇ ਚੱਲ ਭਾਈ ਵੇਖਾ ਵਿਖਾਈ ਕਰਦੇ, ਉਦੋਂ ਕਹਿੰਦੇ ਵੀ ਸਾਡੀ ਤਾਂ ਕੁੜੀ ਹਲੇ ਪੜ੍ਹਦੀ ਹੈ। ਮੇਰਾ ਬਾਪੂ ਕਹਿੰਦਾ ਹਲੇ ਪੜ੍ਹਦੀ ਹੈ, ਵੀ ਅਸੀਂ ਸਾਲ ਵਿਆਹ ਨਹੀਂ ਕਰਦੇ। ਕਹਿੰਦੇ ਠੀਕ ਹੈ। ਜਦੋਂ ਸ਼ਗਨ ਪੈ ਗਿਆ ਭਈ ਘਰੇ ਜਾ ਕੇ, ਉਹ ਤਾਂ ਕਹਿੰਦੇ ਵੀ ਬੇਬੇ ਦੇ ਗੋਡੇ ਦੁਖਦੇ ਆ।
ਅੱਛਾ।
ਨਾਲ ਪਹਿਲਾਂ ਦਿੰਦੇ।
ਕਹਿੰਦੇ ਗੋਡੇ ਦੁਖਦੇ, ਅਸੀਂ ਤਾਂ ਵਿਆਹ ਲੈਣਾ ਹੈਗਾ। ਤੇ ਉਹਨਾਂ ਨੇ ਤਾਂ 6 ਮਹੀਨੇ ਵੀ ਨਾ ਕੱਢੇ ਭੈਣੇ ਵਿਆਹ ਦੇ।
ਹਾਂ। ਹਾਂ।
ਹੈਂ, ਉਹ ਤਾਂ ਕਹਿੰਦੇ ਵੀ ਸਾਨੂੰ 6 ਮਹੀਨੇ ਦੇ ਅੰਦਰ ਅੰਦਰ, ਉਹਨਾਂ ਨੇ ਤਾਂ ਬਾਹਲੇ ਉਹ ਗਿਣਾ ਤੇ ਕਹਿੰਦੇ ਸਾਡੇ ਇੱਕ ਆਹ ਕੇਸ ਹੋਣਾ ਭਾਈ, ਬੱਚਾ ਹੋਣ ਵਾਲਾ ਕਿਸੇ ਕੋਲੇ, ਤੇ ਇੱਕ ਕਹਿੰਦੇ ਸਾਡੇ ਬੇਬੇ ਦੇ ਗੋਡੇ ਦੁਖਦੇ, ਸਾਡਾ ਤਾਂ ਘਰੇ ਨਹੀਂ ਸਰਦਾ।
ਹਾਂ। ਸਰਦਾ। ਪਹਿਲਾਂ ਕਿਵੇਂ ਸਰਦਾ ਹੁੰਦਾ ਸੀ?
ਹਾਂ, ਸਾਨੂੰ ਪਹਿਲਾਂ ਕਿਵੇਂ ਸਰਦਾ ਹੁੰਦਾ ਹੈਗਾ, ਉਦੋਂ ਸਰਨੋਂ ਹਟ ਗਿਆ। ਉਹਨਾਂ ਨੇ ਤਾਂ ਭਾਈ ਮੈਨੂੰ ਪੜ੍ਹਦੀ ਪੜ੍ਹਦੀ ਨੂੰ ਵੀ ਵਿਆਹ ਕਰਤਾ।
ਹਾਂ।
ਬਾਪੂ ਕਹਿੰਦਾ ਚੱਲ ਭਾਈ ਜਦੋਂ ਕਰਨਾ ਹੀ ਕਰਨਾ ਤੇ ਕਰੋ ਭਾਈ।
ਕਰੋ।
ਉਦੋਂ ਮੌਕੇ ਤੇ ਹਲੇ ਫਸਲ ਨਾ ਆਈ, ਕੋਈ ਕਪਾਹ ਨਾ, ਕੋਈ ਬਿਸਤਰੇ ਭਰਾਉਣੇ ਸੀ ਉਹ ਨਾ।
ਹਾਂ।
ਮੇਰੀ ਦਾਦੀ ਆਂਦੀ ਮੇਰੇ ਬਿਸਤਰੇ ਕੱਢ ਕੇ ਆਂਦੀ ਉਹਨਾਂ 'ਚ ਹੀ ਪਾ ਦੇ ਰੂੰ।
ਹਾਂ।
ਉਹਨਾਂ 'ਚ ਪਾ ਦੇ।
ਹਾਂ, ਆਹੀ ਕਰਦੀਆਂ।
ਉਹ ਕਹਿੰਦੀ ਭੈਣੇ ਉਹਨਾਂ 'ਚ ਰੂੰ ਪਾ ਦੇ। ਚੱਲ ਬਿਸਤਰੇ ਬੁਸਤਰੇ ਵਧੀਆ ਕਰਤੇ ਹਨਾ, ਦੇਣ ਲੈਣ ਵਧੀਆ ਕਰਤਾ ਜਿੰਨਾ ਹੋਇਆ।
ਹਾਂ।
ਤੇ ਭੈਣੇ ਵਿਆਹ ਵੇਲੇ ਮੁੜ ਕੇ ਤੇ 1 ਵਜੇ ਜੰਨ ਆਈ ਸਾਡੀ ਤਾਂ, 1 ਵਜੇ ਜੰਨ।
ਅੱਛਾ।
ਹਾਂਜੀ, 1-1:30 ਵਜੇ ਆਉਂਦੇ ਸੀ।
ਤੇ ਜਿੰਨੇ ਪਿੰਡ ਦੇ ਸੀਗੇ ਉਹ ਤਾਂ ਬੈਠ ਬੈਠ ਕੇ ਵਿਚਾਰੇ ਮੁੜ ਗਏ, ਕੰਮਾਂ ਵਾਲੇ ਸੀਗੇ ਉਹ ਤਾਂ।
ਹਾਂ।
ਕਹਿੰਦੇ ਸ਼ਗਨ ਫਟਾਫਟਾ ਤੁਰ ਗਏ, ਲੈ ਭਾਈ ਵੀ ਤੁਹਾਡੀ ਤਾਂ ਬਰਾਤ ਹੀ ਲੇਟ ਹੈ।
ਹਾਂ।
1 ਵਜੇ ਆਈ ਭਾਈ। ਫਿਰ ਮੇਰਾ ਬਾਪੂ ਕਹਿੰਦਾ ਵੀ ਅਸੀਂ ਤਾਂ ਭਾਈ ਪਹਿਲਾਂ ਆਨੰਦ ਲਵਾਂਗੇ, ਵੀ ਖਵਾਵਾਂ ਪਿਆਵਾਂਗੇ ਮਗਰੋਂ, ਪਹਿਲਾਂ ਆਨੰਦ ਲਵਾਂਗੇ, ਵੀ ਤੁਸੀਂ 1 ਵਜੇ ਆਤਾ ਹੈਗਾ ਹਨਾ, ਤੁਹਾਨੂੰ ਟਾਈਮ ਸੁਨੇਹਾ ਦਾ ਦਿੱਤਾ ਸੀਗਾ।
ਹਾਂ। ਪਹਿਲਾਂ ਆਨੰਦ ਲਵਾਂਗੇ। ਹਾਂ।
ਚੱਲ ਭਾਈ ਆਨੰਦ ਲੈ ਲਏ, ਉਹ ਤੋਂ ਬਾਅਦ ਖਾ ਪੀ ਕੇ ਤੇ ਚੱਲ ਆਥਣ ਨੂੰ ਫੇਰੀ ਪਾ ਕੇ ਤੇ ਭਾਈ ਘਰੇ ਵਗ ਗਏ।
ਹਾਂ। ਤੇ ਤੂੰ ਆਨੰਦ ਤੇਰੇ ਕਾਹਦੇ ਚ ਹੋਏ, ਸੂਟ ਚ?
ਨਹੀਂ, ਉਦੋਂ ਤਾਂ ਲਹਿੰਗੇ ਸੀਗੇ, ਮੇਰੇ ਵੇਲੇ ਵੀ ਲਹਿੰਗਾ ਹੀ ਸੀਗਾ।
ਕਿਹੜੇ ਰੰਗ ਦਾ ਸੀ?
ਉਹ ਲਾਲ।
ਲਾਲ।
ਲਾਲ ਹੀ ਹੁੰਦੇ ਸੀ।
ਉਹਦਾ ਲਾਲ ਲਹਿੰਗੇ ਹੁੰਦੇ ਆ।
ਲਾਲ। ਉਹ ਭੈਣ ਦੇ ਆਖਣ ਨੂੰ ਕਹਿੰਦੀ ਤੇ ਆ
ਮੇਰਾ ਮੈਰੂਨ ਸੀ।
ਸ਼ੁਰੂ ਚ ਤਾਂ ਲਾਲ ਰੰਗ ਦੇ ਹੀ ਚੱਲੇ ਸੀਗੇ।
ਅੱਛਾ, ਲਾਲ ਹੀ
ਹਾਂ।
ਹਾਂ,
ਚੱਲੇ ਸੀ।
ਲਾਲ ਸੀ।
ਬਾਕੀ ਰੰਗ ਤਾਂ ਬਾਅਦ ਚ ਆਏ ਆ।
ਹਾਂ ਹਾਂ,
ਬਾਅਦ ਚ ਫਿਰ ਪੱਗ ਵਾਲਾ ਸਟਾਰਟ ਹੋ ਗਿਆ ਨਾ ਵੀ ਪੱਗ ਦੇ ਨਾਲ ਦਾ ਲਹਿੰਗਾ।
ਹਾਂ, ਪੱਗ ਦੇ ਨਾਲ ਦਾ
ਪੱਗ ਦੇ ਨਾਲ ਦਾ।
ਹਾਂ, ਮੇਰੇ ਵੇਲੇ ਪੱਗ ਦਾ ਹੈਗਾ ਸੀ।
ਲਹਿੰਗਾ ਸੀਗਾ।
ਹਾਂ, ਮੈਰੂਨ ਪੱਗ ਸੀਗੀ, ਮੈਰੂਨ ਹੀ ਮੇਰੇ।
ਹਾਂ, ਨਹੀਂ ਸਾਡੇ ਵੇਲੇ ਨਹੀਂ, ਮੇਰੇ ਵੇਲੇ ਤਾਂ ਨਹੀਂ ਸੀਗਾ, ਪਰ ਊਂ ਕੁਦਰਤੀ ਮੈਚਿੰਗ ਹੋ ਗਈ,
ਹਾਂ।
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 ਲਹਿੰਗੇ ਨਾਲ ਪੱਗ ਦੀ ਕੁਦਰਤੀ ਮੈਚਿੰਗ ਹੋ ਗਈ ਤੇ ਇਕੱਠ ਵੀ ਬਲਾ ਹੋਇਆ ਸੀ।
ਅੱਛਾ। ਅੱਛਾ।
ਖੇਡ ਭੈਣੇ ਸਾਰੀਆਂ ਮੇਰੀਆਂ ਸਹੇਲੀਆਂ ਆਈਆਂ, ਮੇਰਾ ਸਹੇਲੀਆਂ ਦੇ ਵਿੱਚ ਵੀ ਪਹਿਲਾ ਵਿਆਹ ਹੀ ਸੀਗਾ, ਸਾਰਿਆਂ ਤੋਂ ਪਹਿਲਾਂ ਮੈਨੂੰ ਟੰਗਿਆ ਸੀ।
ਹਾਂ। ਅੱਛਾ। ਹਾਂ।
ਮੇਰੀਆਂ ਸਹੇਲੀਆਂ ਨੂੰ ਤਾਂ ਦੱਸਣ ਦਾ ਮੌਕਾ ਹੀ ਨਹੀਂ ਮਿਲਿਆ 10-11 ਦਿਨਾਂ 'ਚ। ਉਹ ਤੋਂ ਬਾਅਦ ਸ਼ਾਪਿੰਗ ਸ਼ੁਰੂ ਹੋ ਗਈ। 10 ਦਿਨਾਂ 'ਚ ਤਾਂ ਸ਼ਾਪਿੰਗ ਹੀ ਮਸਾਂ ਖਤਮ ਹੁੰਦੀ ਹੈ।
ਹਾਂ, ਸ਼ਾਪਿੰਗ ਹੋਈ। ਹਾਂ।
ਹਾਂ।
ਹਾਂ, ਸਹੀ ਗੱਲ। ਤੇ ਮੈਂ ਤਾਂ ਭੈਣੇ ਕੋਈ ਸ਼ਾਪਿੰਗ ਤੇ ਵੀ ਨਹੀਂ ਗਈ ਗੀ। ਮੇਰੇ ਤਾਂ ਬਾਪੂ ਦੀ ਭੈਣ ਸੀ ਭੂਆ, ਸਾਡੇ ਤਾਂ ਉਦੋਂ ਭੂਆ ਦੀਆਂ ਚੱਲਦੀਆਂ ਹੁੰਦੀਆਂ
ਹਾਂ।
ਭੂਆ
ਹਨਾ,
ਹਾਂ, ਭੂਆ ਦੀ ਚੱਲਦੀਆਂ
ਦੀਆਂ ਚੱਲਦੀਆਂ ਸੀ।
ਭੂਆ ਦੀ ਚੱਲਦੀ ਸੀ, ਭੂਆ ਨੇ ਹੀ ਸਾਰਾ ਦਾਜ ਕੁਝ ਬਣਾਉਣਾ, ਭੂਆ ਨੇ ਸਾਰਾ ਲੈ ਕੇ ਆਉਣਾ ਬਾਜ਼ਾਰੋਂ,
ਸੀ। ਹਾਂ।
ਸਾਰਾ ਨਾ।
ਭਾਂਡੇ ਵੀ, ਕੱਪੜੇ ਵੀ, ਵਰੀ ਵੀ ਸਾਰਾ ਭੂਆ ਨੇ ਸਾਡੀ ਨੇ ਕੀਤਾ
ਹਾਂ।
ਨਹੀਂ, ਅੱਗੇ ਕੁੜੀਆਂ ਨੂੰ ਲੈ ਕੇ ਵੀ ਨਹੀਂ ਜਾਂਦੇ ਸੀਗੇ
ਸੀ।
ਲੈ ਕੇ
ਸ਼ਾਪਿੰਗ
ਨਾ ਲੈ ਕੇ ਨਹੀਂ
ਨਹੀਂ।
ਤੇ, ਆਪਦੀ ਪਸੰਦ ਦਾ ਹੀ ਦਿੰਦੇ ਸੀ ਜਿਹੜਾ ਕੁਛ ਹੁੰਦਾ ਸੀ।
ਆਂਦੇ। ਉਦੋਂ ਨਾ ਸ਼ਰਮ ਹੁੰਦੀ ਸੀ ਹਨਾ,
ਹਾਂਜੀ।
ਹਾਂ।
ਵੀ ਕੁੜੀ ਆਪੇ ਕਿਉਂ ਜਾਂਦੀ ਹੈ ਨਾਲ, ਆਖਣਗੇ
ਹਾਂ,
ਹੂੰ।
ਇਹਨੂੰ ਵਿਆਹ ਦਾ ਬਾਹਲਾ ਚਾਅ ਹੈ
ਚਾਅ ਹੈ, ਹਾਂ।
ਬਾਹਲਾ ਚਾਅ, ਸਹੀ ਹੈ।
ਹਨਾ, ਬਾਹਲਾ ਚਾਅ ਹੈ। ਉਹ ਇਹ ਚੀਜ਼ਾਂ ਦੀ ਸੰਗ ਹੁੰਦੀ ਸੀਗੀ।
ਇਹ ਚੀਜ਼ ਕਰਦੇ।
ਤੇ ਮੇਰੀ ਤਾਂ ਭੈਣੇ ਉਮਰ ਹੀ ਉਦੋਂ 17 ਸਾਲਾਂ ਦੀ ਸੀ ਵਿਆਹ ਵੇਲੇ।
ਤੇ ਫਿਰ
ਹਾਂ।
ਹਲੇ ਤਾਂ ਆਂਦੇ ਹੁੰਦੇ ਤੁਹਾਡੇ ਤੋਂ ਵੀ ਛੋਟੇ ਸੀ, ਤੇ ਬਗਾਨੇ ਘਰ ਦਾ ਕਿੱਥੋਂ ਪਤਾ ਲੱਗਦਾ ਜਾ ਕੇ ਹਨਾ,
ਤੁਸੀਂ ਤਾਂ ਮੈਥੋਂ ਵੀ ਛੋਟੇ ਸੀ।
ਲੱਗਦਾ, ਹਾਂ।
ਹਾਂ।
ਭੇਤ ਹੀ ਨਹੀਂ ਆਉਂਦਾ। ਮਾਂ ਪਿਓ ਦੇ ਘਰੇ ਤਾਂ ਚੱਲ ਡੁੱਲਦਾ ਸੀ, ਵਿਗਾੜਦਾ ਸੀ, ਕਿਹੜਾ ਝਿੜਕਣਾ ਹੁੰਦਾ ਸੀਗਾ।
ਹਾਂ।
ਉੱਥੇ ਤਾਂ ਐਂ ਡਰ ਲੱਗਿਆ ਕਰੇ, ਹਾਏ ਜੇ ਆਹ ਡੁੱਲ ਗਿਆ ਕੀ ਆਖਣਗੇ,
ਹਾਂ।
ਕੀ ਆਖਣਗੇ।
ਇਹਨੂੰ ਕੁਛ ਆਉਂਦਾ ਨਹੀਂ, ਇਹਨੂੰ ਮਾਂ ਪਿਓ ਨੇ ਸਿਖਾਇਆ ਨੀ ਗਾ ਕੁਛ, ਫਿਰ ਮਾਂ ਪਿਓ ਤੱਕ ਜਾਂਦੇ ਹੈਗੇ।
ਸਿਖਾਇਆ ਨਹੀਂ।
ਤੇ ਚੱਲ ਭੈਣੇ ਵਧੀਆ ਨਿਕਲ ਗਈ, ਆਂਦੇ ਹੁੰਦੇ ਬਾਹਲੀ ਗਈ ਥੋੜੀ ਰਹਿ ਗਈ
ਹਾਂ।
ਥੋੜੀ ਰਹਿ ਗਈ, ਸਹੀ ਗੱਲ ਹੈ।
ਹਨਾ। 22 23 ਸਾਲ ਵਿਆਹ ਨੂੰ ਹੋ ਗਏ।
ਤੈਨੂੰ ਹੋਰ ਦੱਸਾਂ ਭੈਣੇ ਮੈਂ ਸਾਡੇ ਵੇਲੇ ਕੀ ਹੋਇਆ।
ਹਾਂ।
ਜਦੋਂ ਸਾਡੀ ਡੋਲੀ ਤੁਰਦੀ ਸੀਗੀ ਤੇ ਜਿਵੇਂ ਡੋਲੀ 'ਚ ਬਿਠਾ ਕੇ ਜਿਵੇਂ ਮਤਲਬ ਪਾਣੀ ਪੂਣੀ ਟਾਇਰਾਂ ਤੇ ਪਾ ਕੇ ਤੋਰ ਦਿੰਦੇ ਹਨਾ, ਤੇ ਮੇਰੇ ਹਸਬੈਂਡ ਤਾਂ ਹਜੇ ਬਾਹਰ ਮਿਲੀ ਜਾਂਦੇ ਸੀਗੇ ਤੇ ਮੈਨੂੰ ਬਿਠਾ ਕੇ ਤੇ ਗੱਡੀ ਵਾਲਾ ਗੱਡੀ ਭਜਾ ਕੇ ਲੈ ਗਿਆ।
ਹਾਂ। ਤੋਰ ਦਿੰਦੇ ਆ। ਹਾਂ।
ਮੇਰੀ ਜਿਹੜੀ ਵਿਚੋਲਣ ਸੀਗੀ,
ਉਹਨੇ ਛੱਡ ਗਏ ਉੱਥੇ।
ਜਿਹੜੀ ਮੇਰੀ ਵਿਚੋਲਣ ਸੀ ਉਹ ਜਮਾਂ ਦੇਸੀ ਸੀਗੀ।
ਅੱਛਾ।
ਉਹਦਾ ਐਡਾ ਘੁੰਡ ਕੱਢਿਆ, ਕਿਉਂਕਿ ਉਹ ਸਾਡੇ ਪਿੰਡ ਦੀ ਨੂੰਹ ਸੀਗੀ, ਵੈਸੇ ਤਾਂ ਰਹਿੰਦੇ ਤਾਂ ਬਠਿੰਡੇ ਸੀ ਉਹ ਹਨਾ।
ਨੂੰਹ ਸੀ। ਹਾਂ।
ਤੇ ਉਹਨੇ ਐਡਾ ਘੁੰਡ ਕੱਢਿਆ, ਮੈਂ ਉਹਨੂੰ ਹੁੱਜਾ ਮਾਰੀ ਜਾਵਾਂ ਵੀ ਉਹ ਤਾਂ ਰਹਿ ਗਿਆ।
ਵੀ ਉਹ ਤਾਂ ਰਹਿ ਗਿਆ।
ਉਹ ਤਾਂ ਰਹਿ ਗਿਆ ਜਿਹਦੇ ਲੜ ਲੱਗੀ ਸੀ।
ਉਹ ਰਹਿ ਗਿਆ ਉੱਥੇ।
ਮੈਂ ਗੱਡੀ ਕਿੰਨੀ ਦੂਰ ਤੋਂ ਵਾਪਸ ਮੋੜ ਕੇ ਲਿਆ ਕੇ ਉਹਨੂੰ ਚੜਾਇਆ।
ਹਾਏ ਮੈਂ ਮਰ ਜਾ।
ਹਾਏ।
ਆਹ ਤਾਂ ਮਾਤਾ।
ਉਹ ਤਾਂ ਹਜੇ ਮਿਲੀ ਗਿਲੀ ਜਾਂਦੇ ਸੀ ਮਤਲਬ ਉਹਨੂੰ ਅੱਗੇ ਪਤਾ ਕੀ ਲਾਲਚ ਹੁੰਦਾ ਸੀਗਾ ਵੀ ਗੱਡੀ ਦੀ ਤਾਕੀ ਖਲਾਈ ਲੈਣੀ ਆ ਜਾ ਕੇ, ਵੀ ਸਭ ਤੋਂ ਪਹਿਲਾਂ ਕਿਹੜਾ ਜਾਂਦਾ।
ਉਹ ਡਰਾਈਵਰ ਇੰਨਾ ਹੀ ਉਂਦਾ ਸੀ, ਉਹਨੂੰ ਦਿਸਿਆ ਹੀ ਨਹੀਂ। ਹਾਂ।
ਨਹੀਂ, ਉਹਨੂੰ ਕਹਿਣਾ ਸੀ ਵੀ ਜਿਹਨੇ ਲੜ ਲਾਈ ਉਹੀ ਤਾਕੀ ਖਲਾਊਗਾ।
ਉਹ ਤਾਂ ਕਰਕੇ
ਉਹਨੂੰ ਤਾਂ ਵਿੱਚੇ ਛੱਡਤਾ, ਮੈਨੂੰ ਕੱਲੀ ਨੂੰ ਲਿਜਾ ਕੇ ਇੱਕ ਵਿਚੋਲਣ ਬੈਠੀ, ਇੱਕ ਵਿਚਾਰੀ ਇੱਧਰਲੇ ਪਾਸੇ।
ਲੈ ਗਿਆ।
ਮੈਂ ਵਿਚੋਲਣ ਦੇ ਹੁੱਜਾ ਮਾਰੀ ਜਾਵਾਂ ਵੀ ਗੱਡੀ ਰੁਕਵਾ,
ਵੀ ਗਿਆ ਉਹਦਾ ਨਾਲ ਵਾਲਾ ਤਾਂ ਹੈ ਨਹੀਂ, ਕਿੱਧਰ ਗਿਆ।
ਨਾਲ ਵਾਲਾ ਤਾਂ ਹੈ ਨਹੀਂਗਾ।
ਉਹ ਵੱਟਾ ਸੱਟਾ ਹੋ ਗਿਆ ਨਾ, ਤੁਹਾਨੂੰ ਲੈ ਗਏ, ਉਹਨੂੰ ਛੱਡ ਗਏ ਉੱਥੇ।
ਉਹਨੂੰ ਛੱਡ ਗਏ।
ਸਹੀ ਗੱਲ ਹੈ।
ਉਹ ਬਾਅਦ ਚ ਮੈਨੂੰ ਦੱਸੀ ਜਾਣਗੇ ਤੇ ਮੈਂ ਵੀ ਇਹ ਝਾਕਾਂ ਵੀ ਮੈਨੂੰ ਤਾਂ ਲੈ ਕੇ ਨਹੀਂ ਗਏ।
ਭੈਣ ਤੁਸੀਂ ਵੀ ਦੱਸ ਦਿਓ ਤੁਹਾਡੇ ਵਿਆਹ ਦੀ ਕੋਈ ਕਹਾਣੀ। ਤੁਹਾਡਾ ਤਾਂ ਬਾਹਲਾ ਪਹਿਲਾਂ ਦਾ ਹੋਇਆ ਹੈ ਨਾ, ਪਰ ਅਸੀਂ ਤਾਂ
ਹਾਂ।
ਹਾਂਜੀ ਹਾਂ, ਤੁਸੀਂ ਪਹਿਲਾਂ।
2000 ਵਾਲੀ ਗੱਲ ਕਰੀਏ। ਨਹੀਂ, ਤੁਹਾਡੀ ਹਲੇ ਪੁਰਾਣੇ ਸੰਨ ਦੀ ਕਦੇ ਫੇਰ ਕਰਾਂਗੇ ਅਸੀਂ।
ਹਾਂ, ਫਿਰ ਬਾਹਲੀ ਲੰਬੀ ਵੀਡੀਓ ਬਣ ਜੂਗੀ ਹਨਾ, ਤੇ
ਬਾਹਲੀ ਬਣ ਗਈ।
ਹਾਂ, ਸਹੀ ਗੱਲ।
ਆਪਣੀ ਗੱਲ ਫਿਰ ਫੇਰ ਕਿਤੇ ਸਹੀ ਹਨਾ।
ਹਾਂ,
ਹਾਂਜੀ, ਠੀਕ ਹੈ।
ਹਾਂ, ਪੁਰਾਣੇ
ਉਹ ਪੁਰਾਣੇ ਸਮਿਆਂ ਦਾ ਹੈ।
ਪੁਰਾਣੇ ਸਮੇਂ।
ਸਮੇਂ 'ਚ ਅਸੀਂ ਰਹਿ ਗਏ।
ਹਾਂ, ਹੋਰ ਦੋ ਚਾਰ ਭੈਣਾਂ ਪੁਰਾਣੇ ਸਮੇਂ ਵਾਲੀਆਂ ਇਕੱਠੀਆਂ
ਹਾਂਜੀ
ਆ ਜਾਣ, ਉਹਨਾਂ ਨਾਲ ਕਰਾਂਗੇ।
ਕਰਾਂਗੇ, ਉਹਨਾਂ ਨਾਲ ਕਰਾਂਗੇ।
ਹਾਂਜੀ,
ਇਹ ਹੁਣ ਸਾਡੇ ਸੈਕਸ਼ਨ ਦੀਆਂ ਸੀਗੀਆਂ।
ਸਾਡੇ ਸੈਕਸ਼ਨ।
ਹਾਂ।
ਸਾਡੇ ਤਾਂ ਜਦੋਂ ਮੇਰਾ ਰਿਸ਼ਤਾ ਹੋਇਆ ਨਾ, ਮਤਲਬ ਉਧਰੋਂ ਦਾ ਮਤਲਬ ਇੱਧਰੋਂ ਦੇਖ ਦਿਖਾਈ ਹੋਈ, ਸਾਡੇ ਮੇਰੇ ਮਾਮਾ ਜੀ ਦੀ ਬੇਟੀ ਤੇ ਉਹਨਾਂ ਦਾ ਜਵਾਈ ਹੈ ਨਾ, ਉਹ ਕਿਤੇ ਰਿਸ਼ਤਾ ਹੋਰ ਕਰਾ ਰਹੇ ਸੀ, ਮੇਰਾ
ਹਾਂ।
ਅੱਛਾ।
ਦੱਸ ਪਾ ਰਹੇ ਸੀ। ਉਹ ਕੁਦਰਤੀ ਉਹਦੇ ਘਰੇ ਆਏ ਵੇ ਤੇ ਮੇਰਾ ਰਿਸ਼ਤਾ ਇੱਥੇ ਮਤਲਬ ਸ਼ਗਨ ਪਈ ਜਾਂਦਾ ਸੀਗਾ।
ਅੱਛਾ। ਹਾਂ।
ਤੇ ਜਦੋਂ ਰਾਤ ਨੂੰ ਅਸੀਂ ਘਰੇ ਗਏ ਤਾਂ ਸਾਡੇ ਕੋਲ ਡੱਬੇ ਡੁੱਬੇ ਸੀਗੇ ਹਨਾ।
ਹਾਂ।
ਰਾਤ
ਅੱਛਾ।
ਹਾਂ।
ਨੂੰ ਅਸੀਂ 12-1 ਵਜੇ ਘਰੇ ਗਏ ਤੇ ਉਹ ਰਹੇ ਪਏ ਉਡੀਕ ਉਡੀਕ ਕੇ ਵੀ ਆਉਣਗੇ, ਮਤਲਬ ਮੇਰੇ ਪਾਪਾ ਤੇ ਮੈਂ ਹੀ ਆਏ ਹੋਏ ਸੀਗੇ ਇੱਥੇ।
ਆਉਣਗੇ। ਅੱਛਾ।
ਤੇ ਜਦੋਂ ਰਾਤ ਨੂੰ ਮਤਲਬ ਅਸੀਂ ਚੁੱਪ ਕਰਕੇ ਅਸੀਂ ਆਏ ਸੀਗੇ, ਉਹਨਾਂ ਨੂੰ ਪਤਾ ਨਾ ਲੱਗ ਜੇ ਵੀ ਇਹਦਾ ਸ਼ਗਨ ਪੈ ਗਿਆ ਕੁੜੀ ਦਾ।
ਹਾਂ, ਸ਼ਗਨ ਪੈ ਗਿਆ।
ਹਾਂ।
ਤੇ ਉਹ ਪਤਾ ਤਾਂ ਜਦੋਂ ਹੁਣ ਮਤਲਬ ਕੋਈ ਮੇਰੇ ਇੱਧਰ ਦੀ ਪੁੱਛੇ ਮੁੰਡਾ ਕਿਹੋ ਜਿਹਾ, ਕੋਈ ਮੇਰੇ ਇੱਧਰ ਦੀ ਪੁੱਛੇ ਭਾਬੀ ਭਰਾ ਮੇਰੇ ਹਨਾ, ਤੇ
ਹਾਂ,
ਹਾਂ।
ਉਹ ਸੁਣੀ ਤਾਂ ਅਕਸਰ ਸੁਣੀ ਜਾਂਦੀਆਂ ਗੱਲਾਂ ਹਨਾ। ਤੇ ਉਹਨਾਂ ਨੂੰ ਜਿਵੇਂ ਤੜਕੇ ਉਹਨਾਂ ਦੇ ਕੰਨ 'ਚ ਮਾੜੀ ਮੋਟੀ ਪੈ ਗਈ ਗੱਲ, ਸਵੇਰੇ ਉਹਨਾਂ ਦਾ ਦਿਨ ਨਹੀਂ ਚੜ੍ਹਦੇ ਤਾਂ ਪਹਿਲੀ ਬੱਸ ਚੜ੍ਹ ਗਏ।
ਹਾਂ। ਹਾਂ।
ਵੀ ਇਹ ਤਾਂ ਗਈ ਭਾਈ ਕੁੜੀ ਇਹ ਤਾਂ। ਹਾਂ,
ਮੁੜ ਕੇ ਸਾਡੇ ਨਾਲ 2-3 ਸਾਲ ਨਹੀਂ ਬੋਲੇ ਉਹ, 2-3 ਸਾਲਾਂ ਬਾਅਦ ਫਿਰ ਬੋਲਚਾਲ ਹੋਈ।
ਬੋਲੇ। ਹਾਂ।
ਮੇਰਾ ਵੀ ਆਈ ਹੋਇਆ ਸੀ।
ਉਦੋਂ ਗੁੱਸਾ ਕਰ ਲੈਂਦੇ ਸੀ ਹਨਾ।
ਹਾਂਜੀ, ਕਰ
ਹਾਂ, ਗੁੱਸਾ
ਹਾਂ,
ਹਾਂ।
ਕਰ ਲੈਂਦੇ ਸੀਗੇ।
ਗੁੱਸਾ ਕਰ ਲੈਂਦੇ।
ਹਾਂ।
ਨਹੀਂ ਆਈ, ਮੇਰਾ ਵੀ ਆਈ ਹੋਇਆ ਸੀ। ਮੈਂ ਤਾਂ ਹਲੇ ਪੜ੍ਹੀ ਜਾਂਦੀ ਸੀ, ਬਾਪੂ ਕੋਲੇ ਆਈ ਵਿਚੋਲਣ ਮੇਰੀ, ਉਹ ਤਾਂ ਆਈ ਕਿਸੇ ਹੋਰ ਬਾਰੇ। ਮੇਰੇ ਬਾਪੂ ਨੂੰ ਕਹਿੰਦੀ ਵੀ ਬਾਈ ਅਖੇ ਕੋਈ ਰਿਸ਼ਤਾ ਕਰਾ, ਵੀ ਮੁੰਡੇ ਨੂੰ ਇੰਨੀ ਜ਼ਮੀਨ ਆਉਂਦੀ ਹੈਗੀ, ਵੀ ਵਧੀਆ ਕੰਮ ਕਾਰ ਕਰਦਾ।
ਹੂੰ ਹੂੰ ਹੂੰ।
ਤੇ ਬਾਪੂ ਮੇਰਾ ਕਹਿੰਦਾ ਲੈ ਕਿਤੇ ਹੋਰ ਕਿਉਂ ਜਾਣਾ, ਵੀ ਆਪਣੀ ਘਰੇ ਪੋਤੀ ਹੈਗੀ ਆ।
ਘਰੇ ਹੈਗੀ ਹੈ।
ਲੈ ਆਈ ਮੇਰਾ ਤਾਂ ਰਿਸ਼ਤਾ ਉਹਨਾਂ ਨੇ ਕਰਤਾ ਪੱਕਾ ਹੈ।
ਕਰਤਾ।
ਹਾਂਜੀ,
ਆਈਂ ਕਰ ਦਿੰਦੇ ਸੀਗੇ ਬਸ।
ਮੈਂ ਤਾਂ ਜਦੋਂ ਸਕੂਲੋਂ ਆਈ, ਮੈਨੂੰ ਤਾਂ ਉਦੋਂ ਕਹਿੰਦੇ ਆ ਕਿ ਲੈ ਭਾਈ ਬਾਪੂ ਤਾਂ ਤੇਰਾ ਰਿਸ਼ਤਾ ਪੱਕਾ ਕਰਦਾ ਫਿਰਦਾ ਹੈਗਾ।
ਹਾਂ। ਹਾਂ।
ਆਹ ਵਿਆਹ ਹੁੰਦੇ ਸੀਗੇ ਉਦੋਂ, ਆਹ ਵੇਖਾਂ
ਬਸ ਪਹਿਲੇ ਸਮੇਂ 'ਚ ਹੁੰਦਾ ਹੀ ਐ ਸੀਗੇ।
ਉਦੋਂ ਧੀਆਂ ਨੂੰ ਥੋੜਾ ਪੁੱਛਿਆ ਜਾਂਦਾ ਸੀਗਾ।
ਨਾ
ਨਾ ਜੀ ਨਾ, ਪਹਿਲਾਂ ਕੋਈ ਨਹੀਂ ਪੁੱਛਦਾ ਸੀ।
ਹਾਂ।
ਨਹੀਂ ਪੁੱਛਦਾ ਸੀ।
ਹਾਂਜੀ।
ਸਾਡੇ ਮੇਰੇ ਪਾਪਾ ਨੂੰ ਬਸ ਇੰਨਾ ਸੀਗਾ ਵੀ ਮੈਂ ਕੁੜੀ ਨੂੰ ਸ਼ਹਿਰ 'ਚ ਵਿਆਹੁਣਾ ਹੈ, ਤਾਂ ਉਹ ਪਿੰਡ ਵਾਲਿਆਂ ਨੂੰ ਜਵਾਬ ਦੇਈ ਜਾਂਦੇ ਸੀਗੇ ਵੀ ਅਸੀਂ ਤਾਂ ਕਰਨਾ ਨਹੀਂ, ਹਜੇ ਕਰਨਾ ਨਹੀਂ।
ਹਾਂ। ਦੇਈ ਜਾਂਦੇ ਸੀ, ਕਰਨਾ ਨਹੀਂ।
ਤੇ ਉਹ ਫਿਰ ਗੁੱਸਾ ਤਾਂ ਮੰਨ ਗਏ, ਉਹਨਾਂ ਨੂੰ ਇਹ ਸੀਗਾ ਵੀ ਇਹ ਤਾਂ ਸਾਨੂੰ ਤਾਂ ਜਵਾਬ ਦੇਈ ਜਾਂਦੇ ਤੇ ਆਪ ਰਿਸ਼ਤਾ ਸ਼ਗਨ ਵੀ ਪਾਤਾ।
ਆਪ ਕਰ ਵੀ ਆਇਆ।
ਪਰ ਉਹ ਆਏ ਭੈਣੇ, ਉਹ ਵਿਆਹ ਪਹਿਲਾਂ ਬਹੁਤ ਸੋਹਣੇ ਸੀ ਹਨਾ, ਘਰਾਂ 'ਚ
ਹਾਂ।
ਹਾਂ, ਘਰਾਂ
ਕੀਤੇ ਜਾਂਦੇ ਸੀ।
ਹਾਂਜੀ, ਘਰਾਂ 'ਚ
'ਚ ਕੀਤੇ ਜਾਂਦੇ
ਘਰਾਂ 'ਚ
ਕੀਤੇ ਸੀ।
ਆ।
ਮੇਰਾ ਵਿਆਹ ਵੀ ਘਰੇ ਹੀ ਹੋਇਆ ਸੀ, ਘਰੇ ਟੈਂਟ, ਘਰੇ ਆਨੰਦ ਹਨਾ।
ਮੇਰਾ ਵੀ ਆਨੰਦ ਕਾਰਜ ਘਰੇ ਟੈਂਟ ਲਾਤਾ ਜੀ, ਘਰੇ ਹੀ ਆਨੰਦ ਕਾਰਜ ਹੋਏ ਸੀਗੇ।
ਘਰੇ ਹੋਏ।
ਉਦੋਂ ਆ ਡੀਜੇ ਨਹੀਂ ਭੈਣੇ ਹੁੰਦੇ ਸੀ, ਡੀਜੇ ਨਹੀਂ ਹੁੰਦੇ ਸੀ।
ਨਾ ਜੀ ਨਾ, ਡੀਜੇ ਨਹੀਂ ਹੁੰਦੇ ਸੀ, ਊਈਂ ਲੇਡੀ ਇਕੱਠੇ ਹੋ ਕੇ ਆਪਾਂ ਵੀ
ਬਾਕੀ ਇਹ
ਗਿੱਧਾ ਪਾ ਲੈਂਦੀਆਂ ਸੀ।
ਨੱਚ ਕੁੱਦ ਲੈਂਦੇ ਸੀ। ਹਾਂਜੀ, ਗਿੱਧਾ ਪਾ ਲੈਂਦੇ।
ਥੋੜਾ ਜਿਹਾ ਨਾ ਹੁਣ ਰਿਵਾਜ ਦੁਬਾਰਾ ਤੋਂ ਫੇਰ ਆ ਰਿਹਾ, ਹੁਣ ਫੇਰ ਲੋਕ ਘਰਾਂ 'ਚ ਕਰਨ
ਆ ਰਿਹਾ।
ਹਾਂ।
ਨੂੰ ਮਤਲਬ ਥੋੜਾ ਤਰਜੀਹ ਦਿੰਦੇ ਆ।
ਦਿੰਦੇ ਆ।
ਤਰਜੀਹ ਦਿੰਦੇ ਆ।
ਹਾਂਜੀ।
ਹਾਂ, ਵੀ ਇਹ ਵਿੱਚ ਦੀ ਨਾ ਪੈਲਸ ਵਾਲਾ ਹੁਣ ਘਟੂਗਾ।
ਘਟੂਗਾ।
ਹਾਂ ਹਾਂ, ਖਰਚੇ ਘਟਣਗੇ।
ਵਧੀਆ ਗੱਲ ਹੈ, ਖਰਚੇ ਵੀ ਘਟਣਗੇ।
ਖਰਚੇ ਘਟਣਗੇ, ਹਾਂ।
ਅਗਲਾ ਧੀ ਵਾਲਾ ਵਿਚਾਰਾ ਇੰਨਾ ਖਰਚਾ ਕਰਕੇ ਬੈਠ ਜਾਂਦਾ ਹਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਤੇ
ਕਿਉਂਕਿ ਧੀ ਵਾਲਾ ਸਾਰਾ ਜ਼ੋਰ ਲਾ ਦਿੰਦਾ ਹੈ ਤੇ ਖਾਣ ਵਾਲੇ ਨੇ ਤਾਂ ਇਹੀ ਕਹਿ ਦੇਣਾ ਵੀ ਇਹਨੇ ਤਾਂ ਆਹ
ਹਾਂ।
ਇਹਦੇ 'ਚ ਆਹ ਆਈਟਮ ਹੈ ਨਹੀਂ ਸੀ, ਆਹ
ਕਸਰ ਰਹਿ ਗਈ, ਆਹ ਕਮੀ ਰਹਿ
ਹਾਂ
ਆਈਟਮ ਹੈ ਨਹੀਂ ਸੀਗੀ।
ਗਈ ਹਨਾ, ਹਾਂ ਵੀ ਆਹ ਚੀਜ਼ ਸਵਾਦ ਨਹੀਂ ਸੀਗੀ।
ਹਾਂ। ਸਵਾਦ ਨਹੀਂ ਸੀ।
ਉਹ ਤਾਂ ਇੱਕ ਪਿਓ ਨੂੰ ਪੁੱਛ ਕੇ ਦੇਖੋ ਹਨਾ ਵੀ ਉਹ ਕਿਵੇਂ ਆਪਦੀ ਸਾਰੀ ਪਾਈ ਪਾਈ ਜੋੜੀ ਹੁੰਦੀ
ਹਾਂ।
ਜੋੜੀ
ਹੈ।
ਪੂੰਜੀ ਲਾਉਂਦਾ ਹੈਗਾ,
ਹੁੰਦੀ ਹੈ, ਹਾਂ।
ਹਾਂ ਹਾਂ।
ਸਹੀ ਗੱਲ ਹੈ। ਚਲੋ ਵਧੀਆ ਬਈ ਦੁਬਾਰਾ ਇਹ ਸਮਾਂ ਆ ਜੇ ਹਨਾ।
ਹਾਂ।
ਹਾਂਜੀ ਹਾਂਜੀ।
ਹਾਂ, ਸਹੀ ਗੱਲ ਹੈ।
ਤੇ ਆਪਾਂ ਲਿਆਉਣਾ ਵੀ ਚਾਹੁੰਦੇ ਆ, ਆਪਣਾ ਬਹੁਤ ਹੀ ਕੀਮਤੀ
ਬਿਲਕੁਲ।
ਨਹੀਂ ਆਉਣਾ ਚਾਹੀਦਾ
ਵਿਰਸਾ ਇਹ।
ਪਰਸੋਂ ਚੌਥੇ ਨੀ ਦਿਖਾ ਰਹੇ, ਖੇਤਾਂ 'ਚ ਹੀ ਕੀਤਾ ਉਹਨਾਂ ਨੇ ਮੈਰਿਜ।
ਹਾਂ।
ਹਾਂ, ਖੇਤਾਂ 'ਚ
ਹਾਂ, ਖੇਤਾਂ ਦੇ ਵਿੱਚ ਹਨਾ, ਵੀਡੀਓ ਦੇਖੀ ਹੈ ਖੇਤਾਂ 'ਚ।
ਹਾਂ, ਉਹ ਵੀਡੀਓ ਦੇਖੀ ਸੀ, ਹਾਂ। ਖੇਤਾਂ 'ਚ ਹੀ ਕੀਤਾ।
ਕਹਿੰਦੇ ਸਾਨੂੰ ਪਹਿਲਾਂ ਸੀਗਾ ਸ਼ੌਂਕ ਹੀ ਵੀ ਐਂ ਬਾਹਰ ਬਾਹਰ ਹੀ ਕਰਨਾ ਆਪਾਂ।
ਹਾਂ, ਨਹੀਂ ਬਹੁਤ ਵਧੀਆ ਗੱਲ ਹੈ ਜੀ ਪੁਰਾਣੇ।
ਇਹ ਤਾਂ ਵੈਸੇ ਹੀ ਇਹ ਹੈ ਵੀ ਜੇ ਬੱਚੇ ਪਹਿਲ ਕਰਨ ਨਾ ਇਸ ਚੀਜ਼ ਨੂੰ ਤਾਂ ਇੱਧਰਲੇ
ਹਾਂ।
ਹਾਂ,
ਪਾਸੇ ਆਇਆ ਜਾ ਸਕਦਾ ਹੈ।
ਬਿਲਕੁਲ।
ਜੇ ਬੱਚੇ ਕਹਿਣ ਵੀ ਅਸੀਂ ਤਾਂ ਉਹੀ ਮਤਲਬ।
ਫੇਰ ਆਇਆ ਜਾ।
ਥੋੜਾ ਬਹੁਤਾ ਮਾਂ ਪਿਓ ਦੇ ਸਿਰ ਤੇ, ਮਾਂ ਪਿਓ ਵੀ ਕਹਿ ਦਿੰਦੇ ਆ ਨਾ ਵੀ ਅਸੀਂ ਬੱਚਿਆਂ ਨੂੰ ਇੰਨਾ ਤਕੜੇ ਪੈਲਸ ਦੇ ਵਿੱਚ ਕਰਨਾ, ਇੰਨੇ ਤਕੜੇ ਰੈਸਟੋਰੈਂਟ ਦੇ ਵਿੱਚ ਕਰਨਾ ਹੈ।
ਹਾਂ। ਹਾਂ।
ਜੇ ਹੁਣ ਆਪਾਂ ਕਵਾਂਗੇ ਵੀ ਨਹੀਂ, ਅਸੀਂ ਤਾਂ ਪੁਰਾਣੇ ਰਿਵਾਜ ਨਾਲ ਕਰਨਾ,
ਹਾਂ।
ਪੁਰਾਣੇ ਰਿਵਾਜ ਨਾਲ ਕਰਨਾ।
ਹਾਂਜੀ।
ਹਾਂ।
ਬੱਚਾ ਉੱਥੇ ਸੈਟਿਸਫਾਈ ਹੋ ਜਾਂਦਾ ਹੈ।
ਹਾਂਜੀ ਹਾਂਜੀ। ਬਾਕੀ ਪਹਿਲਾਂ ਵਾਲੇ ਪਹਿਰਾਵੇ ਆ ਜਾਣ, ਪਹਿਲਾਂ ਵਾਲਾ ਮਤਲਬ ਸਾਰਾ ਰੀਤੀ ਰਿਵਾਜ ਆ ਜੇ ਹਨਾ, ਤਾਂ ਬਹੁਤ ਵਧੀਆ ਸੀ
ਹਾਂ, ਸਾਰਾ ਕੁਛ ਆ ਜੇ। ਸਹੀ ਗੱਲ ਆ।
ਬਹੁਤ ਵਧੀਆ ਹੋਇਆ ਭੈਣੇ, ਤੁਸੀਂ ਆਪਣੇ ਵਿਆਹਾਂ ਦੀ ਚਾਨਣਾ ਪਾਈ ਹਨਾ,
ਪਹਿਲਾਂ।
ਹਾਂ, ਹੱਡ ਬੀਤੀਆਂ ਸੁਣਾਈਆਂ।
ਨਾਲੇ ਹੱਸੇ ਸੁਣਾਈਆਂ।
ਸਾਡੇ ਵੀ ਤੇ ਸੁਣਾਈ ਆ।
ਤੇ ਬਹੁਤ ਵਧੀਆ ਲੱਗਿਆ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।